ਤੋਂ ਅਸੀਂ ਖੜੇ ਹਾਂ ਹੁਣ ਪਿਆਕੋ, ਜਿਹੜੀ ਕਿ ਇੱਕ ਬਹੁਤ ਹੀ ਖਾਸ ਜਿਹੜੀ ਰੋਡ ਆ, ਜਿਹਦੇ ਉੱਤੇ ਕਿਹਾ ਜਾਂਦਾ ਵੀ ਇਸ ਰੋਡ ਦੇ ਉੱਤੇ ਸਾਰੇ ਹੀ ਤਕਰੀਬਨ ਪੰਜਾਬੀਆਂ ਦਾ ਕਬਜ਼ਾ, ਤੇ ਉਹ ਵੀ ਪੰਜਾਬੀ ਚ ਕਹਾਂ ਜਾਂ ਮਲਵਈ ਚ ਕਹਾਂ ਤਾਂ ਮੋਟੀਆਂ ਸ਼ਾਮੀਆਂ ਦਾ ਕਬਜ਼ਾ। ਸੋ ਕਾਫੀ ਵਧੀਆ ਇੱਥੇ ਜਿਹੜਾ ਬਿਜ਼ਨਸ ਚਲਾ ਰਹੇ ਆ ਡੇਅਰੀ ਫਾਰਮਿੰਗ ਦਾ। ਸਾਡੇ ਨਾਲ ਨੇ ਹੁਣ ਚਰਨਦੀਪ ਸਿੰਘ, ਤੇ ਉਹਨਾਂ ਦਾ ਵੀ ਜਿਹੜਾ ਫਾਰਮ ਆ ਅਸੀਂ ਹੁਣ ਦੇਖ ਰਹੇ ਸੀ। ਤੇ ਇੱਥੇ ਕਿੰਨੀਆਂ ਤੁਹਾਡੇ ਕੋਲੇ ਗਾਈਆਂ ਚਰਨਜੀਤ ਜੀ?
ਹਾਂ, ਦੋ ਸੌ ਵੀਹ ਗਾਈਆਂ।
ਦੋ ਸੌ ਵੀਹ ਗਾਈਆਂ। ਤੇ ਤੁਸੀਂ ਇੱਥੇ ਕਿੱਡਾ ਫਾਰਮ ਕਿੱਡਾ ਤੁਹਾਡਾ ਹੈ?
ਇਹ ਸੱਤਰ ਤਿਹੱਤਰ ਹੈਕਟਰ ਆ।
ਹੈਕਟਰ।
ਹੈਕਟਰ।
ਸੋ ਕਿੱਲਿਆਂ 'ਚ ਤਾਂ ਕਾਫੀ ਹੋ ਗਿਆ, ਤਿੰਨ ਸੌ ਦੇ ਲਾਗੇ ਹੋ ਗਿਆ,
ਉਹ ਕਿੱਲਿਆਂ ਦੇ ਵਿੱਚ ਅਹ, ਹੋ ਗਿਆ ਇੱਕ ਸੌ ਅੱਸੀ ਏਕੜ।
ਇੱਕ ਸੌ ਅੱਸੀ ਏਕੜ ਹੋ ਗਿਆ।
ਯਾ,
ਅੱਛਾ, ਸੋ ਇਹ ਜਿਹੜੀਆਂ ਤੁਸੀਂ ਜਿਹੜੀ ਕਿਹੜੀ ਵੈਰਾਈਟੀ ਕਿਹੜੀ ਹੈ ਗਾਵਾਂ ਦੀ, ਨਸਲ ਕਿਹੜੀ ਆ?
ਇਹ ਸਾਰੀਆਂ ਹੈਗੀਆਂ ਫਰੀਜ਼ਨ ਐਂਡ ਥੋੜ੍ਹੀਆਂ ਮਿਕਸਡ ਹੈਗੀਆਂ, ਕ੍ਰਾਸ ਬਰੀਡ ਵੀ ਆ, ਜਾਂ ਜਿਹੜੀਆਂ ਦਿਸਦੀਆਂ ਲਾਲ ਜਿਹੜੀਆਂ ਪਿੱਛੇ ਯਾ, ਉਹ ਹੈਗੀਆਂ ਜਰਸੀ ਕ੍ਰਾਸ।
ਫਰੀਜ਼ਨ ਨਸਲ ਦੀ ਜੀ। ਤੇ ਇਹਨਾਂ ਦੀ ਤੁਹਾਡੀ ਜਿਹੜੀ ਇਹ ਪ੍ਰੋਡਕਸ਼ਨ ਆ ਜਾਂ ਕਿੱਦਾਂ ਤੁਸੀਂ, ਅਸੀਂ ਗੱਲ ਕਰ ਰਹੇ ਸੀ ਤਾਂ ਪ੍ਰੋਡਕਸ਼ਨ ਦੇ ਮਾਮਲੇ 'ਚ ਸਾਨੂੰ ਪਤਾ ਲੱਗਿਆ ਵੀ ਤੁਸੀਂ ਟੌਪ ਕਰ ਰਹੇ ਹੋ। ਕੀ ਚ ਪ੍ਰੋਡਕਸ਼ਨ ਦਾ ਤੁਹਾਡਾ ਐਕਸਪਲੇਨ ਕਰੋਗੇ ਥੋੜ੍ਹਾ ਜਿਹਾ?
ਪ੍ਰੋਡਕਸ਼ਨ ਇਦਾਂ ਨਾ, ਜਿੱਦਾਂ ਦੁੱਧ ਆਪਣਾ ਹੁਣ ਹੁਣ ਪੀਕ ਦੇ ਵਿੱਚ ਹੈ ਇਸ ਵੇਲੇ, ਜਿੱਦਾਂ ਹੁਣ ਕਾਵਿੰਗ ਹੁਣ ਸਟਾਰਟ ਹੋਈ ਆ ਜਾਂ ਹੁਣ ਸਾਰਾ ਕੁਝ, ਹੁਣ ਜਿੱਦਾਂ ਸ਼ਾਮ ਨੂੰ ਦੁੱਧ ਜਾਂਦਾ ਆ ਐ, ਉਹ ਸਾਰਾ ਐਪਲ ਫੋਨ ਤੇ ਆ ਜਾਂਦਾ, ਸਾਰਾ ਰੈਕੋਰਡ ਆ ਜਾਂਦਾ, ਕਿੰਨੀ ਪ੍ਰੋਡਕਸ਼ਨ ਹੋਈ ਹੈ, ਕਿੰਨੀ ਮਿਲਕ ਸੋਲਡ ਹੋਈ ਹੈ।
ਹੂੰ ਜੀ। ਹੂੰ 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 ਜੀ ਜੀ
ਤਾਂ ਉਹ ਸਾਰਾ ਰਿਪੋਰਟ ਪਹਿਲਾਂ ਹੀ ਜਦੋਂ ਕਰ ਜਾਣ, ਉਹ ਛੱਡੇ ਜਾਣ ਤੋਂ ਪਹਿਲਾਂ ਪਹਿਲਾਂ ਹੀ ਆ ਜਾਂਦੀ ਹੈ।
ਰਿਪੋਰਟ ਆ ਜਾਂਦੀ ਹੈ ਜੀ। ਤੇ ਜੀ ਜੀ
ਯਾ, ਸਾਰਾ ਸੈੱਲ ਕਾਊਂਟ ਜਿਹੜਾ ਹੁੰਦਾ ਆ, A to Z ਸਾਰਾ ਕੁਝ ਪਹਿਲਾਂ ਪਤਾ ਲੱਗ ਜਾਂਦਾ ਸ਼ੈੱਡ ਤੋਂ ਜਾਣ ਤੋਂ ਪਹਿਲਾਂ।
ਸੋ ਤੁਹਾਡੀਆਂ ਜਿਹੜੀਆਂ ਗਾਈਆਂ ਇਸ ਟਾਈਮ ਮੈਨੂੰ ਪਤਾ ਲੱਗਿਆ ਵੀ ਵੱਧ ਪ੍ਰੋਡਕਸ਼ਨ ਦੇ ਰਹੀਆਂ ਸਾਰਿਆਂ ਨਾਲੋਂ ਵੱਧ, ਤੇ ਇਹਦਾ ਕੀ ਕਾਰਨ ਆ?
ਯਾ
ਤੁਸੀਂ ਤੁਹਾਡੀ ਸਾਂਭ ਸੰਭਾਲ ਜਾਂ?
ਯਾ ਉਹ ਸਾਂਭ ਤਾਂ ਹਮੇਸ਼ਾ ਹੁੰਦੀ ਆ, but also is like trying different things.
ਹੂੰ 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 ਹੂੰ
um ਮੈਂ ਮੈਂ ਪਿੱਛੇ ਜਿਹੜਾ ਇੰਡੀਆ ਦਾ ਜਿਹੜਾ ਹਿਸਾਬ ਵੀ ਹੈ ਨਾ, I try to mix that up and because ਹੁਣ ਜਿਹੜੇ ਇੰਡੀਆ ਦਾ ਹਿਸਾਬ ਆ, ਉਹ ਥੋੜਾ ਜਿਹਾ ਡਿਫਰੈਂਸ ਆ।
ਹੂੰ Okay. ਹੂੰ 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 ਹੂੰ
ਜਿੱਦਾਂ ਹੁਣ ਆਪਾਂ ਇੱਥੇ ਸੋਚਦੇ ਆ, ਜਿੱਦਾਂ ਮਤਲਬ ਜਿੱਦਾਂ ਗੋਰੇ ਕਰਦੇ ਆ ਇੱਥੇ, ਉਹ ਸਿਰਫ ਜਿਹੜੀ ਉਹ ਰਿਐਲਿਟੀ ਆ, ਉਹ ਸਿਰਫ ਉਹੀ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹੂੰ ਜੀ ਜੀ ਉਹੀ leak ਤੇ।
They don't, ਉਹ ਬਸ ਉਹੀ ਟਰਾਈ ਕਰੀ ਜਾਂਦੇ ਗਾਂਹ ਤੋਂ ਗਾਂਹ।
ਹੂੰ ਹੂੰ
But we I want to try something different, and I try everything different, and when I get and it works for me one year, I let it work.
Different. Yep. Yeah. So results coming. So ਇਹਨਾਂ ਦੇ ਤੁਹਾਨੂੰ ਬਹੁਤ ਵਧੀਆ ਇਹਦੇ ਰਿਜ਼ਲਟਸ ਮਿਲ ਰਹੇ। ਕੀ ਇਹਦੇ ਲਈ ਤੁਹਾਨੂੰ ਕੋਈ ਗਵਰਨਮੈਂਟ ਜਾਂ ਕੋਈ ਕੰਪੀਟੀਸ਼ਨਸ ਵਗੈਰਾ ਹੁੰਦੇ ਆ ਜਿਨ੍ਹਾਂ 'ਚ ਤੁਸੀਂ ਟੌਪ ਕਰਦੇ ਹੋ ਜਾਂ ਕੋਈ ਜਿਹਾ?
No, ਸਾਨੂੰ ਕੋਈ ਕੋਈ ਸਬਸਿਡੀ ਨਹੀਂ ਮਿਲਦੀ ਹੈਗੀ, ਬਾਕੀ ਆਪਣਾ ਫਾਰਮ ਆ, so you can just do whatever you want. Yeah.
Okay okay so ਇਦਾਂ ਕੋਈ ਨਹੀਂ ਹੈ ਵੀ ਕੋਈ ਕਿਸੇ ਕਿਸਮ ਦੀ ਤੁਹਾਨੂੰ ਐਪਰੀਸ਼ੀਏਸ਼ਨ ਲੈਟਰ ਮਿਲਣ ਵੀ ਤੁਹਾਡਾ ਫਾਰਮ ਟੌਪ ਕਰ ਰਿਹਾ, ਵੱਧ ਪ੍ਰੋਡਕਸ਼ਨ ਲੈ ਰਿਹਾ, ਇਦਾਂ ਕੁਝ ਹੁੰਦੇ ਆ ਕੋਈ ਮੁਕਾਬਲੇ?
End of the season ਦੇ ਵਿੱਚ ਜਦੋਂ ਹਨਾ ਗ੍ਰੇਡ ਫ੍ਰੀ ਹੋ ਜਾਂਦਾ ਹੈ, you get a reward.
ਹੂੰ ਹੂੰ Okay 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 so
Yeah, and I've been getting that for the last fourteen years.
ਹਾਂ, it's good, it's great. So ਬੜਾ ਵਧੀਆ ਲੱਗਿਆ ਜੀ ਤੁਹਾਡੇ ਦੇਖ ਕੇ, ਤੇ ਅਸੀਂ ਦੇਖਣਾ ਚਾਹਾਂਗੇ ਤੁਹਾਡਾ ਜਿਹੜਾ ਮਿਲਕਿੰਗ ਦਾ ਪ੍ਰੋਸੈਸ ਵੀ ਆ ਸ਼ੁਰੂ ਹੋਣ ਵਾਲਾ। ਸੋ ਸਾਨੂੰ ਪਲੀਜ਼ ਮਿਲਕਿੰਗ the process ਵੀ ਜ਼ਰੂਰ ਦਿਖਾ ਕੇ ਲਿਆਓ ਪਲੀਜ਼।
ਜ਼ਰੂਰ। Yep.
ਦੋਸਤੋ, ਧਾਰ ਦਾ ਵੇਲਾ ਹੋ ਚੁੱਕਿਆ, ਕਹਿੰਦੇ ਨੇ ਧਾਰ ਕੱਢਣ ਦਾ ਵੇਲਾ ਹੋ ਚੁੱਕਿਆ, ਤੇ ਦੇਖੋ ਕਿੱਡਾ ਸਿਸਟਮ ਆ ਵੀ ਇਸ ਬਲਾਕ ਬਲਾਕ ਦੇ ਵਿੱਚੋਂ ਦੂਜੇ ਬਲਾਕ ਚ ਲਿਜਾਣੀਆਂ ਗਾਈਆਂ, ਸੜਕ ਕ੍ਰਾਸ ਕਰਕੇ ਲਿਜਾਣੀਆਂ, ਤੇ ਜਦੋਂ ਗੇਟ ਖੋਲਤਾ, ਗੇਟ ਆ ਜਿਹੜਾ ਆਟੋਮੈਟਿਕ ਗੇਟ ਆ, ਤਾਂ ਗਾਈਆਂ ਨੇ ਆਪਣੀ ਲਾਈਨ ਬਣਾ ਲਈ ਆ ਜੀ, ਤੇ ਉਹ ਲਾਈਨ ਨਾਲ ਰਾਹੇ ਰਾਹ ਚੱਲ ਕੇ ਅੱਗੇ ਆ ਰਹੀਆਂ। ਜਿਵੇਂ ਜਿਵੇਂ ਜਿਹੜੇ ਪ੍ਰੋਸੈਸ ਚੱਲਦੇ ਰਹਿਣਗੇ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ। ਜੇ ਉਧਰ ਨਿਗਾਹ ਮਾਰੀਏ ਪਿਛਲੇ ਪਾਸੇ
ਉਹ ਕਰੰਟ ਲੱਗੂਗਾ।
ਤਾਂ ਇੱਕ ਮੋਟਰ ਬਾਈਕ ਦੇ ਉੱਤੇ ਜਿਹੜਾ ਸਵਾਰ ਆ ਉਹ ਗਾਈਆਂ ਨੂੰ ਪਿੱਛੋਂ ਕਹਿ ਸਕਦੇ ਹੱਕ ਕੇ ਲਿਆ ਰਿਹਾ, ਤਾਂ ਗਾਈਆਂ ਉਹਦੇ ਅੱਗੇ ਅੱਗੇ ਚੱਲ ਪਈਆਂ ਜੀ, ਤੇ ਜਿਹੜੇ ਦੋਨੇ ਪਾਸੇ ਤਾਰ ਲੱਗੀ ਆ, ਤਾਰ ਦੇ ਵਿੱਚ ਹਲਕਾ ਜਿਹਾ ਕਰੰਟ ਲਾਇਆ ਜਾਂਦਾ ਤਾਂ ਕਿ ਜਿਹੜੀਆਂ ਉਹਨਾਂ ਨੂੰ ਗਾਈਆਂ ਸਿੱਧੀਆਂ ਰਾਹੇ ਰਾਹ ਤੁਰ ਕੇ ਅੱਗੇ ਵੱਧ ਸਕਣ। ਸੋ ਇਹ ਇਹ ਜਿਹੜੇ ਪ੍ਰੋਜੈਕਟ ਆ ਪਰਿਵਾਰ ਦੇ ਸਾਰੇ ਦੀ ਹੈ ਹੈਲਪ ਨਾਲ ਚੱਲਦੇ ਆ ਜੀ। ਇਹ ਇਹਦੇ 'ਚ ਜਿੱਥੇ ਪਰਿਵਾਰ ਦੇ ਚਰਨਜੀਤ ਸਿੰਘ ਅੱਗੇ ਚਲੇ ਗਏ ਆ, ਉੱਥੇ ਉਹਨਾਂ ਦੀ ਮਿਸਿਜ਼ ਹੁਣ ਜਿਹੜੀ ਉਹਨਾਂ ਦੀ ਹੈਲਪ ਲਈ ਚੱਲੇ ਆ, ਤੇ ਉਹ ਮੋਟਰ ਬਾਈਕ ਤੇ ਜਾ ਕੇ ਹੁਣ ਜਿਹੜਾ ਉਹ ਰਸਤੇ ਨੂੰ ਕਵਰ ਕਰਨਗੇ ਤਾਂ ਕਿ ਜਿਹੜੇ ਉਹ ਸੜਕ ਦੇ ਉੱਤੇ ਗਾਈਆਂ ਕ੍ਰਾਸ ਕਰ ਲੰਘ ਸਕਣ, ਤੇ ਉਹਨਾਂ ਦੇ ਬ੍ਰਦਰ ਆ ਜਿਹੜੇ ਉਹ ਪਿੱਛੋਂ ਗਾਈਆਂ ਨੂੰ ਲੈ ਕੇ ਆ ਰਹੇ ਆ। ਸੋ ਅਗਲਾ ਪ੍ਰੋਸੈਸ ਦੇਖਦੇ ਹਾਂ ਜੀ ਅਸੀਂ। ਜਾਨਵਰਾਂ ਦੇ ਵਿੱਚ ਵੀ ਡਿਸਪਲਿਨ ਆ ਜਾਂਦਾ ਜੀ ਜਦੋਂ ਤੁਸੀਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਉਹਨੂੰ ਉਹੋ ਜਿਹਾ ਮਾਹੌਲ ਦਿੰਦੇ ਹੋ। ਤਾਂ ਤੁਸੀਂ ਦੇਖਿਆ ਹੁਣ ਗੇਟ ਦੇ ਪਿੱਛੇ ਉਹ ਖੜ੍ਹ ਗਈਆਂ ਸਨ ਸਾਰੀਆਂ ਗਾਈਆਂ, ਜਿੰਨਾ ਚਿਰ ਉਹਨਾਂ ਨੂੰ ਅਗਲਾ ਸਿਗਨਲ ਨਹੀਂ ਮਿਲ ਰਿਹਾ ਓਨਾ ਚਿਰ ਉਹ ਸੜਕ ਕ੍ਰਾਸ ਨਹੀਂ ਕਰ ਰਹੀਆਂ, ਕਿਉਂਕਿ ਸੜਕ ਦੋਨੇ ਪਾਸੋਂ ਬਲੌਕ ਕੀਤੀ ਜਾਂਦੀ ਹੈ ਪਹਿਲਾਂ, ਤੇ ਫਿਰ ਜਿਹੜਾ ਗਾਈਆਂ ਨੂੰ ਲੰਘਾਇਆ ਜਾਂਦਾ ਸਪੈਸ਼ਲ। ਹਾਲਾਂਕਿ ਇਹ ਜਿਹੜੀ ਸੜਕ ਆ ਇਹ ਕੋਈ ਜ਼ਿਆਦਾ ਵਗਣ ਵਾਲੀ ਸੜਕ ਨਹੀਂ, ਆਪਣੇ ਪਰਸਨਲ ਫਾਰਮ ਹਾਊਸ ਦੇ ਵਿੱਚ ਦੀ ਜਾਂਦੀ ਸੜਕ ਆ, ਪਰ ਫਿਰ ਵੀ ਤੁਸੀਂ ਦੇਖੋ ਜਿਹੜੀਆਂ ਗਾਈਆਂ ਬੜੇ ਡਿਸਪਲਿਨ ਨਾਲ ਤੇ ਆਪਦੇ ਮੰਜ਼ਿਲ ਵੱਲ ਚੱਲ ਰਹੀਆਂ, ਜਿੱਥੇ ਕਿ ਇਹਨਾਂ ਨੂੰ ਦੀ ਧਾਰ ਕੱਢੀ ਜਾਣੀ ਹੈ, ਜਿੱਦਾਂ ਕਿ ਕਹਾਂਗੇ ਚੋਇਆ ਜਾਣਾ ਜਿੱਥੇ ਇਹਨਾਂ ਨੂੰ।
ਹਰ ਗਾਂ ਦਾ ਆਪਣਾ ਨੰਬਰ ਆ ਜੀ, ਵੱਖਰੇ ਵੱਖਰੇ ਨੰਬਰ ਗਾਵਾਂ ਦੇ ਉੱਤੇ ਲੱਗੇ ਆ, ਈਵਨ ਕਲਰ ਵੀ ਲੱਗੇ ਆ ਵੱਖਰੇ ਵੱਖਰੇ, ਸ਼ਾਇਦ ਇਹ ਕੋਈ ਵੱਖਰੀ ਪਛਾਣ ਲਈ ਰੱਖੇ ਗਏ ਆ ਵੀ ਇਹ ਇਹਨਾਂ ਦਾ ਕੀ ਸਿਸਟਮ ਆ, ਰਿਕਾਰਡ ਰੱਖਿਆ ਜਾਂਦਾ ਜਿੱਦਾਂ ਅਸੀਂ ਕੰਪਿਊਟਰ ਦੇ ਵਿੱਚ, ਇਸੇ ਢੰਗ ਨਾਲ ਇਹਨਾਂ ਦਾ ਵੀ ਰਿਕਾਰਡ ਆ ਜੀ। ਸੋ ਤਕਰੀਬਨ ਦੋ ਸੌ ਵੀਹ ਦੇ ਕਰੀਬ ਜਿਹੜੀਆਂ ਸਾਰੀਆਂ ਗਾਈਆਂ ਗਾਵਾਂ ਇਹ ਆਪਣੇ ਜਿਹੜਾ ਮਿਲਕਿੰਗ ਸਟੇਸ਼ਨ ਆ ਜਿੱਥੇ ਉਧਰ ਨੂੰ ਆਪਣੀ ਜਿਹੜੀ ਇਹ ਜਰਨੀ ਆ ਉਹ ਸ਼ੁਰੂ ਕਰ ਚੁੱਕੀਆਂ ਜੀ। ਤੇ ਛੇਤੀ ਅਸੀਂ ਉੱਥੇ ਦੇਖਦੇ ਹਾਂ ਵੀ ਕਿੱਦਾਂ ਇਹ ਜਿਹਨਾਂ ਦਾ ਮਿਲਕਿੰਗ ਦਾ ਪ੍ਰੋਸੈਸ ਕੀਤਾ ਜਾਂਦਾ। ਜਿਹੜੇ ਮੋਟਰ ਬਾਈਕ ਦੇ ਉੱਤੇ ਉਹ ਨਾਲ ਇੱਕ ਟਰਾਲੀ ਟਾਈਪ ਲੈ ਕੇ ਆਇਆ, ਸ਼ਾਇਦ ਉਹਦੇ ਵਿੱਚ ਫੀਡ ਆ ਇਹਨਾਂ ਗਾਈਆਂ ਦੀ, ਤਾਂ ਇਹ ਇਹਨਾਂ ਨੂੰ ਪਿੱਛੋਂ ਗਾਈਆਂ ਨੂੰ ਲਿਜਾ ਰਹੇ ਆ ਜੀ। ਕੋਈ ਵੀ ਪ੍ਰੋਜੈਕਟ ਦੀ ਕਾਮਯਾਬੀ ਦਾ ਜਿਹੜਾ ਜੇ ਦੇਖਿਆ ਜਾਵੇ ਤਾਂ ਉਹਦੇ ਪਿਛਲੀ ਕਹਾਣੀ ਇਹੀ ਹੁੰਦੀ ਹੈ ਜੀ, ਇੱਕ ਤਾਂ ਕੰਮ ਕਰਨਾ ਫੈਮਿਲੀ ਪੱਧਰ ਦੇ ਉੱਤੇ ਏਕੇ ਨਾਲ ਬਰਕਤ ਵਾਲੀ ਗੱਲ ਹੁੰਦੀ ਹੈ, ਤੇ ਦੂਜਾ ਜਿਹੜਾ ਜਿਹੜਾ ਕੁਆਂਟਿਟੀ ਦੇ ਵਿੱਚ ਜਿਹੜਾ ਕੰਮ ਹੁੰਦਾ ਉਹ ਇਹਨਾਂ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਕਿਤੇ ਜਾ ਕੇ ਕਾਮਯਾਬ ਹੁੰਦਾ। ਜੇ ਕਿਸੇ ਨੇ ਇੱਕ ਜਾਂ ਦੋ ਗਾਂ ਰੱਖ ਕੇ ਦੁੱਧ ਵੇਚਣਾ ਹੋਵੇ ਤਾਂ ਸ਼ਾਇਦ ਨਾ ਕੁਛ ਹੋਵੇ। ਮਿਲਕਿੰਗ ਸਟੇਸ਼ਨ, ਇਹ ਜਿਹੜਾ ਮਿਲਕਿੰਗ ਸਟੇਸ਼ਨ ਆ ਅਸੀਂ ਇਹ ਵੱਖਰੇ ਕਿਸਮ ਦਾ ਮਿਲਕਿੰਗ ਸਟੇਸ਼ਨ ਆ ਜੀ, ਤੇ ਇਸ ਸਟੇਸ਼ਨ ਦੇ ਵਿੱਚ ਗਾਈਆਂ ਆਪਣੀ ਵਾਰੀ ਦੀ ਉਡੀਕ ਦੇ ਵਿੱਚ ਆ ਚੁੱਕੀਆਂ ਜੀ, ਤੇ ਕਤਾਰ ਵੱਧ ਖੜੀਆਂ, ਤੇ ਜਿਨ੍ਹਾਂ ਨੇ ਇਹਨਾਂ ਦਾ ਪ੍ਰੋਸੈਸ ਕਰਨਾ ਉਹ ਹਜੇ ਆਪ ਖੁਦ ਪਹੁੰਚੇ ਨਹੀਂ ਲੱਗਦਾ ਜੀ। ਦੇਖਦੇ ਆਉਣ ਦੇ ਫਿਰ ਕਿਸ ਢੰਗ ਨਾਲ ਉਹ ਪ੍ਰੋਸੈਸ ਸ਼ੁਰੂ ਹੁੰਦਾ। ਬੰਦਿਆਂ 'ਚ ਵੀ ਸ਼ਾਇਦ ਕਾਹਲੀ ਹੋ ਸਕਦੀ ਆ, ਪਰ ਜਾਨਵਰ ਆਪਦੀ ਉਡੀਕ ਕਰ ਰਹੇ ਆ। ਜਿੰਨੇ ਕੁ ਜਾਨਵਰਾਂ ਨੇ ਇੱਥੇ ਫਿੱਟ ਆਉਣਾ ਓਨੇ ਕੁ ਉੱਥੇ ਪਹੁੰਚ ਚੁੱਕੇ ਆ, ਤੇ ਬਾਕੀ ਆਪਦੇ ਇੰਤਜ਼ਾਰ 'ਚ ਜ਼ਰੂਰ ਖੜਨਗੇ ਇੱਥੇ।
ਇਹ ਤਿਆਰੀ ਹੋ ਰਹੀ ਹੈ ਜੀ, ਕੰਪਰੈਸਰ ਬਣ ਰਿਹਾ ਤੇ ਕੰਪਰੈਸਰ ਦੇ ਨਾਲ ਹੁਣ ਇੱਕ ਇੱਕ ਕਰਕੇ ਤੁਸੀਂ ਦੇਖੋਗੇ ਸਾਰੀਆਂ ਗਾਵਾਂ ਦੇ ਜਿਹੜੀਆਂ ਕਿ ਵੀਹ ਇੱਕ ਲਾਈਨ ਦੇ ਵਿੱਚ ਨੇ, ਤਾਂ ਉਹਨਾਂ ਨੂੰ ਚੜਾਇਆ ਜਾ ਰਿਹਾ, ਉਹਨਾਂ ਦੇ ਕੈਪ ਆ ਜਿਹੜੇ।
ਧਾਰ ਨਿਕਲਣ ਲੱਗੀ ਭਾਜੀ ਉਹਦੇ।
ਦੇਖੋ ਦੁੱਧ ਆਉਣਾ ਸ਼ੁਰੂ ਹੋ ਗਿਆ। ਬਿਲਕੁਲ ਜੀ, ਦੁੱਧ ਚੱਲ ਰਿਹਾ। ਤੁਸੀਂ ਉਹਦੇ ਵਿੱਚ ਦੇਖੋਗੇ ਬੜੀ ਨੇੜੇ ਤੋਂ ਜੇ ਨਿਗਾਹ ਮਾਰੀਏ ਤਾਂ ਦੁੱਧ ਬੜੀ ਤੇਜ਼ੀ ਨਾਲ ਜਿਹੜਾ ਸਕਿੰਗ ਹੋਣੀ ਸ਼ੁਰੂ ਹੋ ਗਈ ਹੈ ਜੀ। ਹਰ ਫਾਰਮ ਨੂੰ ਰਨ ਕਰਨ ਲਈ ਇੱਕ ਬਹੁਤ ਸਾਰੀ ਮਸ਼ੀਨਰੀ ਦੀ ਲੋੜ ਹੁੰਦੀ ਆ ਤੇ ਉਸ ਮਸ਼ੀਨਰੀ ਦੇ ਤਹਿਤ ਇਹ ਸ਼ੈੱਡ ਦੇ ਵਿੱਚ ਜਿਹੜੀ ਤੁਸੀਂ ਮਸ਼ੀਨਰੀ ਖੜੀ ਦੇਖ ਰਹੇ ਹੋ, ਇਹ ਜਿਹੜੀ ਹੇਹ ਬਣਾਉਂਦੀ ਆ ਜਾਂ ਜਿਹਨੂੰ ਅਚਾਰ ਕਿਹਾ ਜਾਂਦਾ, ਮੱਕੀ, ਜਵਾਰ ਉਹਨਾਂ ਨੂੰ ਕੱਟ ਕੇ ਸਾਂਭਦੀ ਆ, ਟਰੈਕਟਰ ਆ, ਬਹੁਤ ਸਾਰੀ ਮਸ਼ੀਨਰੀ, ਬਹੁਤ ਸਾਰੇ ਸ਼ੈੱਡਸ ਦੀ ਲੋੜ ਪੈਂਦੀ ਆ ਇਹੋ ਜਿਹੇ ਫਾਰਮ ਚਲਾਉਣ ਲਈ। ਸੋ ਤੁਸੀਂ ਇਹ ਦੇਖ ਰਹੇ ਹੋ।
ਦੋਸਤੋ, ਜਿਹੜੀਆਂ ਤੁਸੀਂ ਸੀੜੀਆਂ ਹਵਾ 'ਚ ਲਹਿਰਾਉਂਦੀਆਂ ਦੇਖ ਰਹੇ ਹੋ, ਮੈਂ ਇਹਨਾਂ ਨੂੰ ਦੇਖਿਆ ਵੀ ਇਹ ਇੱਕ ਹੈ ਤਾਂ ਪੰਜਾਬੀ ਸੀੜੀਆਂ ਜਾਂ ਵਿੱਚ ਰਲਦੀਆਂ ਮਿਲਦੀਆਂ ਡਿਸਕਾਂ, ਇਹ ਕਿਉਂ ਆ? ਤਾਂ ਦੱਸਿਆ ਗਿਆ ਜੀ, ਕਹਿੰਦੇ ਜਿਹੜੀਆਂ ਚਿੜੀਆਂ ਸੀ ਉੱਤੇ ਬੈਠ ਕੇ ਆਲ੍ਹਣੇ ਬਣਾਉਂਦੀਆਂ ਸੀ, ਬਿੱਠਾਂ ਕਰਦੀਆਂ ਸੀ। ਸੋ ਇਹਨਾਂ ਲਈ ਇਹ ਤਰੀਕਾ ਬਣਾਇਆ ਗਿਆ ਤੇ ਉਹਨਾਂ ਦੀ ਝਲਕੋਰ ਨਾਲ ਜਾਨਵਰ ਇੱਥੇ ਨਹੀਂ ਬਹਿੰਦੇ। ਇਹ ਜਿਹੜੇ ਛੋਟੀਆਂ ਬੱਚੀਆਂ ਤੁਹਾਨੂੰ ਦਿਖ ਰਹੀਆਂ, ਸਿਰਫ ਦੋ ਵੀਕ ਦੀਆਂ ਨੇ ਜੀ ਇਹਨਾਂ ਦੀ ਏਜ ਆ, ਤੇ ਇਹ ਇੱਕ ਚੰਗੀ ਬਰੀਡ ਆ ਜਿਹੜੀ ਕਿ ਆਉਣ ਵਾਲੇ ਦਿਨਾਂ 'ਚ ਚੰਗੇ ਦੁਧਾਰੂ ਪਸ਼ੂ ਬਣਨੇ ਆ। ਸੋ ਇਸ ਕਰਕੇ ਇਹਨਾਂ ਨੂੰ ਇੱਕ ਵੱਖਰੇ ਤੌਰ ਤੇ ਰੱਖਿਆ ਗਿਆ ਤੇ ਇਹਨਾਂ ਨੂੰ ਦੋ ਵੀਕ ਤੋਂ ਜਦੋਂ ਇਹ ਵੱਡੀਆਂ ਚਾਰ ਦੀਆਂ ਹੋ ਜਾਣਗੀਆਂ ਤਾਂ ਇਹਨਾਂ ਨੂੰ ਖੁੱਲ੍ਹੇ ਛੱਡ ਦਿੱਤਾ ਜਾਂਦਾ। ਇਹ ਨਾਲ ਦੀ ਨਾਲ ਜਿਹੜੀ ਫੀਡ ਆ ਜੀ, ਕਈ ਕਿਸਮ ਦੀ ਫੀਡ ਜਿਹੜੀ ਪ੍ਰੋਟੀਨਸ ਜਾਂ ਉਹ ਚੀਜ਼ਾਂ ਦਿੱਤੀਆਂ ਜਾਂਦੀਆਂ ਜਾਂ ਧਾਰ ਚੋਣ ਵੇਲੇ ਕੰਮ ਆਉਂਦੀਆਂ ਚੀਜ਼ਾਂ, ਉਹ ਸਾਰਾ ਇਹ ਸਟੋਰੇਜ ਇੱਥੇ ਆ ਜੀ। ਤੇ ਅਗਲੇ ਹੀ ਜਿਹੜੇ ਰਖਣੇ ਦੇ ਵਿੱਚ ਜਿਹੜੀ ਇਹ ਨਿਊ ਹਾਲੈਂਡ ਦੀ ਮਸ਼ੀਨ ਖੜੀ ਆ, ਇਹ ਹੇਅ ਬਣਾਉਣ ਵਾਲੀ ਮਸ਼ੀਨ ਆ ਜੀ, ਜਿਹੜੀ ਕਿ ਇੱਥੋਂ ਦੀ ਜਿਹੜੀ ਜਦੋਂ ਹੇਅ ਬਣਾਈ ਜਾਂਦੀ ਹੈ ਤਾਂ ਇਸ ਮਸ਼ੀਨ ਨਾਲ ਗੱਠਾਂ ਬਣਾ ਬਣਾ ਕੇ ਪੈਕ ਕਰਕੇ ਰੱਖੀਆਂ ਜਾਂਦੀਆਂ ਜੀ। ਸੋ ਇਹ ਇੱਕ ਕਿਸਮ ਦੇ ਸਟੋਰੇਜ ਆ ਜੀ ਇੱਥੇ ਜ਼ਿਮੀਂਦਾਰ ਦੇ, ਜਿਵੇਂ ਮਸ਼ੀਨਰੀ ਖੜਾਉਣ ਲਈ ਤੇ ਜਾਂ ਜੋ ਵੀ ਚੀਜ਼ਾਂ ਇੱਥੇ ਖੁਰਾਕ ਦੀਆਂ ਲੋੜ ਪੈਂਦੀਆਂ। ਇਹ ਟਰੈਕਟਰ ਆ ਜੀ, ਮੈਸੀ ਫਰਗੂਸ਼ਨ ਦਾ ਮਾਡਲ ਆ ਜੀ, ਇਹਦੇ ਵੀ ਜਾਣੀ ਕਿ ਪਾਣੀ ਸਪਰੇਅ ਵਾਸਤੇ ਰੱਖਿਆ ਹੋਇਆ ਤੇ ਲੋਡਿੰਗ ਅਨਲੋਡਿੰਗ ਲਈ ਅਗਲਾ ਟਰੈਕਟਰ ਆ ਜਿਹੜਾ ਉਹ ਰੱਖਿਆ ਹੋਇਆ। ਤੇ ਇਹ ਟਰੈਕਟਰ ਤਕਰੀਬਨ ਸੌ ਹਾਰਸ ਪਾਵਰ ਜਾਂ ਡੇਢ ਸੌ ਹਾਰਸ ਪਾਵਰ ਤੋਂ ਉੱਤੇ ਦੇ ਟਰੈਕਟਰ ਆ ਜੀ, ਕਿਉਂਕਿ ਕਈ ਵਾਰ ਇਹਨਾਂ ਨੂੰ ਜਿਹੜੀਆਂ ਰੋਟਰੀ ਮਸ਼ੀਨਾਂ ਦੇ ਉੱਤੇ ਚਲਾਉਣਾ ਪੈਂਦਾ, ਇਸ ਲਈ ਵੱਡੀ ਹਾਰਸ ਪਾਵਰ ਦੇ ਟਰੈਕਟਰ ਚਾਹੀਦੇ ਇੱਥੇ ਜੀ। ਸੋ ਅੱਗੇ ਜੇ ਦੇਖਦੇ ਹਾਂ ਤਾਂ ਇਹ ਟਰੈਕਟਰ ਆ ਜਿਹੜਾ ਭਾਵੇਂ ਲੋਡਿੰਗ ਲਈ ਰੱਖਿਆ ਗਿਆ, ਪਰ ਫਿਰ ਵੀ ਇਹਦੀ ਦੇਖੋਗੇ ਡਬਲ ਟਾਇਰ ਆ ਪਿੱਛੇ ਤੇ ਕਾਫੀ ਵੱਡਾ ਟਰੈਕਟਰ ਹੈ ਜੀ ਇਹ ਵੀ। ਸੋ ਦੋਸਤੋ, ਜਿਹੜੇ ਹੁਣ ਅਸੀਂ ਕੈਚ ਕਰ ਰਹੇ ਹਾਂ, ਇਹਨਾਂ ਨੂੰ ਦੇਖ ਕੇ ਮੇਰੇ ਵਰਗੇ ਜਿਹੜੇ ਕਹਿੰਦੇ ਨਹੀਂ ਹੁੰਦੇ ਵੈਜੀਟੇਰੀਅਨ ਬੰਦਿਆਂ ਨੂੰ ਤਾਂ ਤਰਸ ਜਿਹਾ ਆਉਂਦਾ। ਜਦੋਂ ਮੈਂ ਇਹਨਾਂ ਬਾਰੇ ਪੁੱਛਿਆ ਇੱਥੇ ਚਰਨਦੀਪ ਸਿੰਘ ਹੋਰਾਂ ਨੂੰ, ਤਾਂ ਉਹ ਕਹਿੰਦੇ ਜੀ ਇਹ ਬਰਗਰ ਆ ਜੀ। ਮੈਨੂੰ ਪਹਿਲੀ ਗੱਲੇ ਸੱਟੇ ਗੱਲ ਸਮਝ ਨਹੀਂ ਆਈ ਬਰਗਰ ਵਾਲੀ, ਤਾਂ ਫਿਰ ਉਹਨਾਂ ਨੇ ਦੱਸਿਆ ਵੀ ਇਹ ਜਿਹੜੇ ਮੈਕਡੋਨਲਡ 'ਚ ਅਸੀਂ ਬਰਗਰ ਖਾਂਦੇ ਆ, ਇਹਨਾਂ ਨੇ ਉੱਥੇ ਜਾਣਾ, ਕਿਉਂਕਿ ਇਹਨਾਂ ਦਾ ਕਸੂਰ ਹੈ ਇਹ ਮੇਲ ਆ ਜੀ। ਸੋ ਇਹ ਵੀ ਇੱਕ ਪਾਰਟ ਆਫ ਲਾਈਫ ਆ ਜੀ, ਬਿਜ਼ਨਸ ਦਾ ਹਿੱਸਾ। ਸੋ ਇਹਨਾਂ ਗੱਲਾਂ ਨੂੰ ਵੀ ਅਸੀਂ ਇਗਨੋਰ ਨਹੀਂ ਕਰ ਸਕਦੇ, ਕੁਦਰਤ ਦਾ ਇੱਕ ਸਿਸਟਮ ਆ, ਉਹ ਸਿਸਟਮ ਮੁਤਾਬਕ ਹੀ ਚੱਲਦਾ ਸਭ ਕੁਝ। ਇਹ ਮਸ਼ੀਨ ਕਾਹਦੀ ਹੈ ਬਾਈ ਜੀ?
ਇਹ ਜਿਹੜੇ ਮੱਕੀ ਪਾਈ ਦੀ ਆ, ਇਹ ਵਿੱਚ ਸਾਰਾ ਕੁਝ ਇਹਦੇ ਵਿੱਚ ਪਾ ਕੇ ਲੋਡਰ ਦੇ ਨਾਲ ਵਿੱਚ ਪਾ ਕੇ ਆਹ ਬੈਲਟ ਲੱਗੀ ਨਾ
ਓਕੇ, ਹਾਂ ਹਾਂਜੀ,
ਇਦਾਂ, ਆਹ ਚੇਨ ਡਰਾਈਵ ਆ, ਸਾਰਾ ਕੁਝ ਇੱਥੇ ਫੀਡ ਐਡ ਹੋ ਜਾਂਦੀ ਇਦਾਂ ਸਾਈਡ ਤੋਂ ਜਦੋਂ ਪੈਡਕ ਦੇ ਵਿੱਚ ਪਾਉਣੀ ਆ ਤਾਰ ਦੇ ਨਾਲ।
ਹੂੰ, ਓਕੇ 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 ਓਕੇ। ਇਹ ਤੁਹਾਡੀ ਇੱਕ ਵਰਕਸ਼ਾਪ ਆ?
ਹਾਂਜੀ, ਆਹ ਮੇਰੀ ਵਰਕਸ਼ਾਪ ਹੈ ਇਹ।
ਅੱਛਾ ਅੱਛਾ ਅੱਛਾ।
ਇੱਕ ਮਿੰਟ।
ਹੂੰ।
ਇਹ ਜਿਹੜੀ ਬੈਲਟ ਆ, ਇਹਦੇ ਜ਼ਰੀਏ ਸਾਰੀ ਫੀਡ ਵਿੱਚੋਂ ਆਉਣੀ ਆ, ਜਦੋਂ ਤੁਸੀਂ ਲੋਡਰ ਨਾਲ ਵਿੱਚ ਪਾ ਲੈਣੀ ਆ।
ਇੱਥੋਂ ਆਪਾਂ ਪਿੱਛੇ ਪਾਉਂਦੇ ਹਾਂ, ਇੱਥੋਂ ਪਾ ਕੇ ਇੱਥੇ ਦਿੰਨੇ ਆ ਨਾ, ਠੀਕ ਹੈ ਨਾ?
ਜੀ ਜੀ
ਤਾਂ ਮੁੜ ਕੇ ਆ ਜਿਹੜੀ ਕਨਵੇਅਰ ਬੈਲਟ ਆ, ਇਹ ਤਾਂ ਚੱਲਦੀ ਆ, ਤਾਂ ਇੱਥੋਂ ਸਿੱਟੀ ਜਾਂਦੀ ਆ, ਇਹਦਾ ਤਾਰ ਦੇ ਨਾਲ ਇਹਦਾ ਸਿੱਟੀ ਜਾਣੀ ਆ।
ਜੀ ਹੂੰ ਓਕੇ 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 ਸੋ ਉੱਥੋਂ ਜਾਨਵਰਾਂ ਨੇ ਖਾ ਲੈਣੀ ਆ।
ਹਾਂਜੀ,
ਸੋ ਇਹ ਪ੍ਰੋਟੀਨਸ ਲਈ ਜਿਹੜੀ ਫੀਡ ਤੁਸੀਂ ਬਣਾ ਕੇ ਪਾਉਣੇ ਉਹ ਆਏ।
ਉਹ ਹਾਂਜੀ ਵਿੱਚ ਪਾ ਕੇ ਵਿੱਚ ਪਹਿਲਾਂ ਮਿਕਸ ਕਰ ਦੇਣਾ ਆ, ਜਿਹੜੇ ਉਹ ਕੋਈ ਹੋਰ ਕੋਈ ਚੀਜ਼ ਹੁੰਦੀ ਆ।
ਜੀ ਜੀ ਸੋ ਇਹ ਅੱਗੇ ਤੁਹਾਡੀ ਵਰਕਸ਼ਾਪ ਆ ਇਹ, ਜੇ ਕੋਈ ਮੇਨਟੇਨੈਂਸ ਦਾ ਕੰਮ ਸਾਰਾ ਕੁਝ ਤੁਸੀਂ ਇੱਥੇ ਕਰਦੇ ਹੋ।
ਹਾਂਜੀ, ਅਸੀਂ ਸਭ ਕੁਝ ਆਪੇ ਕਰੀਦਾ ਆ, ਅਸੀਂ ਕਿਸੇ ਬੰਦੇ ਨੂੰ ਕਦੇ ਨਹੀਂ ਸੱਦੀਦਾ ਹੈਗਾ ਇੱਥੇ।
ਜੀ। ਇਹ ਇਹ ਰੋਟਰ,
ਇਹ ਹੈਗੀ ਹੈ ਪਿਆ ਹੈਰੋ, ਪਿਆ ਹੈਰੋ ਆ ਇਹ।
ਅੱਛਾ ਹੈਰੋਂ, ਅੱਛਾ ਇਹਦਾ ਕੀ ਫੰਕਸ਼ਨ ਹੈ, ਕਾਹਦੇ ਲਈ ਯੂਜ਼ ਕਰਦੇ ਹੋ ਤੁਸੀਂ?
ਅੱਛਾ, ਪਹਿਲਾਂ ਤਾਂ ਹਮ ਰੋਟਰੀ ਹੋ ਕਰੀਦੀ ਆ, ਉਹ ਰੋਟਰੀ ਹੋ ਆਪਣੇ ਦੂਜੇ ਫਾਰਮ ਤੇ ਆ, ਤਾਂ ਉਹ ਪਹਿਲਾਂ ਇਹਦਾ ਇਹਦਾ ਕੁਤਰਦੀ ਆ।
ਜੀ ਜੀ ਓਕੇ
ਇਹ ਜਦੋਂ ਬਾਅਦ ਦੇ ਵਿੱਚ ਨਾ ਐਂਡ ਦੇ ਵਿੱਚ ਬਾਈਪਾਸ ਕਰਨਾ ਸਾਰਾ ਕੁਛ ਐਨ ਲੇਵਲ ਕਰਨ ਨੂੰ, ਇਹ ਇੱਦਾਂ ਚੱਲਦੀ ਹੈ, ਇਹ ਇੱਦਾਂ ਚੱਲਦੀ ਹੈ, ਰੋਟਰੀ ਇੱਦਾਂ ਚੱਲਦੀ ਹੁੰਦੀ ਹੈ, ਠੀਕ ਹੈ ਨਾ?
ਹੂੰ ਜੀ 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 ਹਾਂਜੀ ਹਾਂਜੀ ਹਾਂਜੀ।
ਤਾਂ ਇਹ ਇਹ ਬਾਅਦ ਦੇ ਵਿੱਚ ਐਂਡ ਐਂਡ ਤੇ ਗੇੜ ਦੇ ਬਾਅਦ ਫੇਰ ਮੁੜ ਕੇ ਬੀਜ ਦੇਣਾ।
ਤੇ ਉਹ ਮਸ਼ੀਨ ਬਿਜਾਈ ਵਾਲੀ ਹੈ?
ਆਹ ਹੈਗੀ ਮੇਰੀ ਪੁਰਾਣੀ ਮਸ਼ੀਨ, ਬਹੁਤ ਇਹ ਮੇਰੇ ਡੈਡ ਦੀ ਰੱਖੀ ਆ, ਬਹੁਤ ਜ਼ਿਆਦਾ ਪੁਰਾਣੀ ਆ, ਬਟ ਮੈਂ ਇਹਨੂੰ ਵੇਚਦਾ ਨਹੀਂ ਹੈਗਾ।
ਅੱਛਾ ਅੱਛਾ, ਪੁਰਾਣੀ ਹੈ, ਸਾਂਭੀ ਹੋਈ ਹੈ।
ਹਾਂ, ਮੈਂ ਸਾਂਭੀ ਆ, ਮੈਂ ਇਹਨਾਂ ਹੀ ਬੀਜਦਾ ਹੁੰਦਾ। ਇੱਕ ਉੱਧਰ ਦੇਖੀ ਹੋਣੀ ਤੁਸੀਂ, ਉਹ ਰਾਜਨ ਵਰਦਾ ਮੇਰਾ ਛੋਟਾ ਭਰਾ, ਮੈਂ ਇੰਨਾ ਕਰਦਾ, ਉਹ ਓਨਾ ਕਰਦਾ ਆ।
ਅੱਛਾ ਜੀ ਜੀ ਅੱਛਾ, ਤੁਸੀਂ ਇਹਦੇ ਨਾਲ ਬਿਜਾਈ ਕਰਦੇ ਹੋ। ਇਹ ਸਟਿਲ ਵਰਕਿੰਗ ਵਧੀਆ ਪਕਾ।
ਚਲੋ ਇੱਕ ਯਾ।
ਓਕੇ ਓਕੇ ਸੋ ਇਹ ਸਾਰੀ ਵਰਕਸ਼ਾਪ ਤੁਸੀਂ ਆਪ।